ਹਾਂਜੀ, ਕਲੀਅਰ ਸਟਾਕ ਵਾਲੀ ਵੀਡੀਓ ਆਪਾਂ ਪਾ ਰਹੇ ਹਾਂ ਕਿਉਂਕਿ ਹੁਣ ਸੀਜ਼ਨ ਚੇਂਜ ਹੋ ਰਿਹਾ, ਤਾਂ ਸੋ ਇਸ ਕਰਕੇ ਜੋ ਆਪਣੇ ਕੋਲ ਪ੍ਰਿੰਟ ਨੇ ਉਹ ਆਪਾਂ ਇਹ ਆਫਰ ਤੇ ਹੀ ਦੇ ਰਹੇ ਹਾਂ। ਆਲ ਓਵਰ ਪ੍ਰਿੰਟਡ ਸੂਟ ਰਹੇਗਾ ਵੱਡੇ ਪਣੇ ਦੇ ਵਿੱਚ, ਸਾਢੇ ਤਿੰਨ ਮੀਟਰ ਵੱਡੇ ਪਨੇ ਦੀ ਕੱਟ ਰਹੇਗੀ, ਵਿਦਆਊਟ ਦੁਪੱਟਾ, ਬਿਨਾਂ ਲਾਈਨਿੰਗ ਤੋਂ ਸਟਿਚ ਹੋਏਗਾ। ਸਟੱਫ ਬਹੁਤ ਵਧੀਆ, ਅੱਛਾ ਫੈਬਰਿਕ ਆ ਤੇ ਤੁਸੀਂ ਇਹ ਚਾਰ ਸੌ ਨੱਬੇ ਦੇ ਵਿੱਚ ਬਾਈ ਕਰ ਸਕਦੇ ਹੋ। WhatsApp number screen ਤੇ ਦਿੱਤਾ ਹੋਇਆ, ਸਕਰੀਨਸ਼ਾਟ ਸੈਂਡ ਕਰਕੇ ਜੋ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਇਸ ਤਰ੍ਹਾਂ ਸੇਮ ਇਹ ਵਾਲਾ ਸੂਟ ਬਾਈ ਕਰਨ ਲਈ ਆਰਡਰ ਕਰੋ ਤੇ ਤੁਸੀਂ ਲੈਸਸ ਦਾ ਵਰਕ ਵੀ ਕਰਵਾ ਸਕਦੇ ਹੋ ਤੇ ਸੇਮ ਬਿਨਾਂ ਲੈਸਸ ਤੋਂ ਵੀ ਤੁਸੀਂ ਇਹਨੂੰ ਰੈਡੀ ਕਰੋਗੇ ਤਾਂ ਬਹੁਤ ਅੱਛਾ ਸੂਟ ਰੈਡੀ ਹੋਏਗਾ। ਬਹੁਤ ਸੋਹਣੇ ਪ੍ਰਿੰਟ ਨੇ, ਸੋ ਜਲਦੀ ਤੋਂ ਜਲਦੀ ਆਰਡਰ ਕਰੋ। Thank you. ਇਹ ਪਸ਼ਮੀਨੇ ਤੇ ਸੂਟ ਰੈਡੀ ਹੋ ਕੇ ਆਏ ਹੈ ਜੀ। ਇਸ ਦਾ ਜੋ ਫਰੰਟ ਵੀ ਵਰਕ ਰਹੇਗਾ, ਦੇਖ ਸਕਦੇ ਹੋ ਤੁਸੀਂ, ਤੇ ਇਸ ਦਾ ਬੈਕ ਸਾਈਡ ਵੀ ਸੇਮ ਰਹੇਗੀ। ਜੋ ਫਰੰਟ ਤੇ ਵਰਕ ਆ, ਸੇਮ ਬੈਕ ਰਹੇਗਾ। ਬਾਜੂ ਤੇ ਵੀ ਤੁਹਾਨੂੰ ਵਰਕ ਮਿਲੇਗਾ ਐਂਡ ਇਸ ਦੀ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਵਿਦਆਊਟ ਦੁਪੱਟਾ ਤੁਸੀਂ ਬਾਈ ਕਰ ਸਕਦੇ ਹੋ, ਵਿਦਆਊਟ ਦੁਪੱਟਾ ਹੀ ਮਿਲੇਗਾ। ਓਨਲੀ ਨੌਂ ਸੌ ਪੰਜਾਹ ਪ੍ਰਾਈਸ ਦੇ ਵਿੱਚ ਤੁਸੀਂ ਪਸ਼ਮੀਨੇ ਦਾ ਇਹ ਵਰਕ ਵਾਲਾ ਸੂਟ ਬਾਈ ਕਰ ਸਕਦੇ ਹੋ ਘਰ ਬੈਠੇ। ਇਹਨਾਂ ਵਿੱਚੋਂ ਕੋਈ ਸਿਲੈਕਟ ਕਰਕੇ ਜੋ ਤੁਹਾਨੂੰ ਪਸੰਦ ਆਉਂਦਾ ਰੰਗ। ਪਾਰਟੀ ਵੇਅਰ ਸੂਟ ਰਹਿਣਗੇ। ਔਰਗੈਂਜ਼ਾ ਦੀ ਸ਼ਰਟ ਰਹੇਗੀ, ਟੈਬੀ ਸਿਲਕ ਦੀ ਬਾਟਮ, ਦੁਪੱਟਾ ਵੀ ਔਰਗੈਂਜ਼ਾ ਦਾ ਹੀ ਰਹੇਗਾ। ਸ਼ਰਟ ਦੇ ਨੈਕ ਤੇ ਫਰੰਟ ਤੇ ਵਰਕ ਦੇਖ ਸਕਦੇ ਹੋ, ਇਸ ਦੀ ਸਲੀਵਸ ਤੇ ਵੀ ਵਰਕ ਮਿਲੇਗਾ ਤੇ ਇਹ ਇਹ ਤੁਸੀਂ ਪੰਦਰਾਂ ਸੌ ਨੜਿਨਵੇਂ ਦੇ ਵਿੱਚ ਘਰ ਬੈਠੇ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਤੇ ਆ ਤੇ ਇਹ ਪਸ਼ਮੀਨਾ ਤੇ ਸੂਟ ਰੈਡੀ ਹੋਏ ਨੇ। ਪਸ਼ਮੀਨੇ ਦਾ ਸਟੱਫ ਰਹੇਗਾ, ਘੇਰੇ ਤੇ ਵੀ ਵਰਕ ਆ, ਬਾਜ਼ੂ ਤੇ ਵੀ ਵਰਕ ਹੈ ਔਰ ਇਸ ਦੀ ਬਾਟਮ ਤੇ ਵੀ ਵਰਕ ਆ। ਵਿਦਆਊਟ ਦੁਪੱਟਾ ਓਨਲੀ ਤੁਸੀਂ ਅੱਠ ਸੌ ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹਨਾਂ ਵਿੱਚੋਂ ਜੋ ਤੁਹਾਨੂੰ ਸੂਟ ਪਸੰਦ ਆਉਂਦਾ, ਸਿਲੈਕਟ ਕਰਕੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਬਰਬਰੀ ਜੂਟ ਦੇ ਵਿੱਚ ਸ਼ਰਟ ਅਤੇ ਮਸਲੀਨ ਦੀ ਇਸ ਦੇ ਨਾਲ ਬਾਟਮ ਆ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਮਾਈਕਰੋ ਚੈੱਕ ਦੇ ਵਿੱਚ ਦੁਪੱਟਾ ਸੱਤ ਸੌ ਅੱਸੀ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਦੀ ਕੱਟ ਮਿਲੇਗੀ ਜੋ ਟੈਬੀ ਜਾਰਜਟ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੋਇਆ ਤੇ ਤੁਸੀਂ ਇਹ ਬਾਰਾਂ ਸੌ ਪਝੱਤਰ ਚ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦੀ ਸ਼ਰਟ ਰਹੇਗੀ ਵਰਕ ਵਾਲੀ ਤੇ ਨਾਲ ਇਸ ਦੇ ਬਾਟਮ ਮਿਲੇਗੀ ਟੈਬੀ ਸਿਲਕ ਦੀ, ਬਾਟਮ ਤੇ ਵੀ ਵਰਕ ਮਿਲੇਗਾ। ਟੈਬੀ ਮਸਲੀਨ ਦਾ ਦੁਪੱਟਾ ਚੌਦਾਂ ਸੌ ਪੰਜਾਹ ਚ ਤੁਸੀਂ ਬਾਈ ਕਰ ਸਕਦੇ ਹੋ। ਜੂਟ ਬਰਬਰੀ ਦੇ ਵਿੱਚ ਟਾਈ ਡਾਈ ਸ਼ਰਟ ਰਹੇਗਾ ਢਾਈ ਮੀਟਰ ਤੇ ਢਾਈ ਮੀਟਰ ਹੀ ਇਸ ਦੇ ਨਾਲ ਮਸਲੀਨ ਦੀ ਪਲੇਨ ਬਾਟਮ ਰਹੇਗੀ। ਜੂਟ ਬਰਬਰੀ ਦੇ ਵਿੱਚ ਦੁਪੱਟਾ ਟਾਈ ਡਾਈ ਰਹੇਗਾ ਢਾਈ ਮੀਟਰ, ਪੰਦਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। Thank you.